ਤਾਂ ਉਧਰ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਦੇ ਵੱਲੋਂ ਪੰਜਾਬ ਦੇ ਮੰਡੀਕਰਨ ਸਿਸਟਮ ਦੇ ਲਈ ਕੀਤੇ ਜਾ ਰਹੇ ਮਿਸਾਲੀ ਕਾਰਜਾਂ ਦੇ ਚੱਲਦੇ ਉਹਨਾਂ ਨੂੰ National Council of State Agricultural Marketing Board ਯਾਨੀ ਕਿ ਕੋਸਾਮ ਨਵੀਂ ਦਿੱਲੀ ਦਾ ਚੇਅਰਮੈਨ ਲਗਾਇਆ ਗਿਆ। ਇਸ ਦਾ ਐਲਾਨ ਕੋਸਾਮ ਦੇ ਡਾਇਰੈਕਟਰ ਡਾਕਟਰ ਜੇ ਐਸ ਯਾਦਵ ਦੇ ਵੱਲੋਂ ਕਿਸਾਨ ਭਵਨ ਵਿਖੇ ਆਯੋਜਿਤ ਸਮਾਗਮ ਦੌਰਾਨ ਕੀਤਾ ਹੈ। ਸੋ ਦੱਸ ਦਈਏ ਕਿ ਹਰਚੰਦ ਸਿੰਘ ਬਰਸਟ ਕੋਸਾਮ ਦੇ ਇੱਕੀਵੇਂ ਚੇਅਰਮੈਨ ਬਣੇ ਨੇ। ਇਸ ਦੌਰਾਨ ਅਦਿੱਤਿਆ ਦੇਵੀ ਵਿਧਾਇਕ ਡੱਬਵਾਲੀ ਹਰਿਆਣਾ ਅਤੇ ਸਾਬਕਾ ਚੇਅਰਮੈਨ ਕੋਸਾਮ ਵੱਲੋਂ ਹਰਚੰਦ ਸਿੰਘ ਬਰਸਟ ਨੂੰ ਰਸਮੀ ਤੌਰ ਤੇ ਵਾਗਡੋਰ ਸੌਂਪੀ ਗਈ ਹੈ।
ਅਦਿੱਤਿਆ ਦੇਵੀ ਲਾਲ ਚੌਟਾਲਾ ਜੀ, ਜਿਹੜੇ ਪਿਛਲੀ ਵਿਧਾਨ ਸਭਾ ਦੇ ਵਿੱਚ ਡੱਬਵਾਲੀ ਤੋਂ ਐਮਐਲਏ ਬਣੇ ਨੇ ਔਰ ਇਸ ਤੋਂ ਪਹਿਲਾਂ ਕੁਸਾਮ ਦੇ ਚੇਅਰਮੈਨ ਰਹੇ ਨੇ, ਮੰਡੀ ਬੋਰਡ ਹਰਿਆਣਾ ਦੇ ਚੇਅਰਮੈਨ ਰਹੇ ਨੇ ਔਰ ਇਹਨਾਂ ਨੇ ਆਪਣੇ ਸਮੇਂ 'ਚ ਬਹੁਤ ਵਧੀਆ ਕੰਮ ਕੀਤਾ ਔਰ ਬਹੁਤ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਜੇ ਐਸ ਜਾਦਵ, ਜਿਹੜੇ ਐਮਡੀ ਨੇ ਕੁਸਾਮ ਦੇ, ਔਰ ਮੈਂ ਸਾਰੇ ਮੈਂਬਰ ਸਾਹਿਬਾਨ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਹ ਸੇਵਾ ਦਾ ਮੌਕਾ ਦਿੱਤਾ, ਕਿਉਂਕਿ ਪਿਛਲੇ ਡੇਢ ਸਾਲ ਤੋਂ ਜਿਸ ਦਿਨ ਦਾ ਮੈਂ ਮੰਡੀ ਬੋਰਡ ਪੰਜਾਬ ਦਾ ਚੇਅਰਮੈਨ ਬਣਿਆ, ਮੈਂ ਕੁਸਾਮ ਦੇ ਨਾਲ ਜੁੜ ਕੇ ਵੱਖ-ਵੱਖ ਥਾਵਾਂ ਤੇ ਜਿੰਨੇ ਵੀ ਸਾਡੇ ਸੈਮੀਨਾਰ ਹੁੰਦੇ ਸੀ ਉਹਨਾਂ ਦੇ ਵਿੱਚ ਭਾਗ ਲਿਆ, ਚਾਹੇ ਗੋਆ ਦੇ ਵਿੱਚ ਸੀਗਾ, ਚਾਹੇ ਹਰਿਆਣੇ 'ਚ ਸੀਗਾ। ਹਮੇਸ਼ਾ ਕਿਸਾਨਾਂ ਵਾਸਤੇ, ਆੜ੍ਹਤੀਆਂ ਵਾਸਤੇ, ਮਜ਼ਦੂਰਾਂ ਵਾਸਤੇ ਔਰ ਵਪਾਰੀਆਂ ਵਾਸਤੇ ਜੋ ਵੀ ਭਲਾਈ ਦੇ ਕੰਮ ਹੋ ਸਕਦੇ ਨੇ, ਉਹਦੇ ਵਾਸਤੇ ਅਸੀਂ ਵਿਚਾਰ ਚਰਚਾ ਕਰਦੇ ਰਹੇ। ਅੱਜ ਮੈਨੂੰ ਡਾਕਟਰ ਜੇ ਐਸ ਜਾਦਵ ਨੇ ਹੁਣੇ ਐਲਾਨ ਕੀਤਾ, ਸਾਰੇ ਮੈਂਬਰ ਸਾਹਿਬਾਨ ਨੇ, ਅਦਿੱਤਿਆ ਦੇਵੀ ਲਾਲ ਜੀ ਨੇ ਜੋ ਜ਼ਿੰਮੇਵਾਰੀ ਸੰਭਾਲੀ ਹੈ। ਪਹਿਲਾਂ ਤਾਂ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਮੀਡੀਆ ਦੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਜਿਹੜੇ ਇਸ ਮੌਕੇ ਤੇ ਤੁਸੀਂ ਸਾਰੇ ਇਸ ਚੀਜ਼ ਨੂੰ ਕਵਰ ਕਰਨ ਵਾਸਤੇ ਇੱਥੇ ਮੇਰੇ ਸੱਦੇ ਦੇ ਉੱਤੇ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ, ਕਿਉਂਕਿ ਕੋਸਾਮ ਦਾ ਜਿਹੜਾ ਕੰਮ ਹੈ, ਜਿਸ ਤਰ੍ਹਾਂ ਹੁਣੇ ਅਦਿੱਤਿਆ ਦੇਵੀ ਲਾਲ ਜੀ ਦੱਸ ਕੇ ਗਏ ਨੇ, ਇਹਨਾਂ ਨੇ ਪਿਛਲੇ ਸਮੇਂ ਸਾਡੀ ਮੀਟਿੰਗ ਹੋਈ ਸੀਗੀ ਹਰਿਆਣੇ ਦੇ ਵਿੱਚ, ਇਹਨਾਂ ਨੇ ਪ੍ਰਪੋਜ਼ਲ ਲਿਆਂਦੀ ਸੀ ਕਿ ਕਿਸ ਤਰ੍ਹਾਂ ਜਿਹੜੀਆਂ ਸਾਡੀਆਂ ਥਾਵਾਂ ਨੇ ਮੰਡੀਆਂ ਦੀਆਂ, ਦੂਜੀਆਂ ਸਟੇਟਾਂ ਦੇ ਕਿਸਾਨਾਂ ਨੂੰ ਯੂਟਿਲਾਈਜ਼ ਕਰਨ ਵਾਸਤੇ ਦਿੱਤੀਆਂ ਜਾਣ, ਕਿਉਂਕਿ ਗੋਆ ਦੇ ਚੇਅਰਮੈਨ ਸਾਹਿਬ ਦੱਸ ਰਹੇ ਸੀ, ਅਸੀਂ ਗੋਆ ਜਦੋਂ ਕਾਨਫਰੰਸ ਕੀਤੀ ਸੀ ਕਿ ਉੱਥੇ ਕਾਜੂ ਬਹੁਤ ਹੁੰਦਾ ਪਰੰਤੂ ਉਹਦੀ ਪ੍ਰੋਪਰ ਮਾਰਕੀਟਿੰਗ ਨਹੀਂ ਹੁੰਦੀ, ਤੇ ਇਸੇ ਤਰ੍ਹਾਂ ਸਾਡੇ ਪੰਜਾਬ 'ਚ ਕੀਨੂ ਬਹੁਤ ਹੁੰਦਾ, ਉਹਦੀ ਪ੍ਰੋਪਰ ਮਾਰਕੀਟਿੰਗ ਨਹੀਂ ਹੁੰਦੀ। ਅੱਜ ਪੰਜਾਬ ਦਾ ਕੀਨੂ ਗੋਆ ਜਾ ਰਿਹਾ, ਉੱਥੇ ਉਹਦੀ ਮਾਰਕੀਟਿੰਗ ਵਾਸਤੇ ਸਪੇਸ ਗੋਆ ਦੇ ਮੰਡੀ ਬੋਰਡ ਨੇ ਦਿੱਤੀ ਹੈ ਔਰ ਹਰਿਆਣੇ ਨੇ ਕਾਜੂ ਵਾਸਤੇ ਜਗ੍ਹਾ ਦਿੱਤੀ ਹੈ। ਅਸੀਂ ਵੀ ਪੰਜਾਬ 'ਚ ਵੱਖ-ਵੱਖ ਮੰਡੀਆਂ ਪ੍ਰੋਵਾਈਡ ਕਰਾਈਆਂ ਨੇ ਕਿ ਭਾਰਤ ਦੇ ਕਿਸੇ ਵੀ ਕੋਨੇ ਤੋਂ ਕੋਈ ਵੀ ਕਿਸਾਨ ਇੱਥੇ ਆ ਕੇ ਆਪਣੀ ਫਸਲ ਵੇਚਣੀ ਚਾਹੁੰਦਾ ਉਹ ਵੇਚ ਸਕਦਾ ਹੈ। ਉਹਦੇ ਰਹਿਣ ਦਾ ਪ੍ਰਬੰਧ ਵੀ ਅਸੀਂ ਮੰਡੀ ਬੋਰਡ ਵੱਲੋਂ ਕਰਾਂਗੇ। ਔਰ ਕਿਉਂਕਿ ਕਿਸਾਨੀ ਅੱਜ ਪੂਰੇ ਭਾਰਤ ਦੇ ਵਿੱਚ ਸੰਕਟ ਦੇ ਵਿੱਚ ਹੈ, ਅੱਜ ਸਾਡੇ ਜਿਹੜਾ ਉਤਪਾਦਨ ਕਰਨ ਤੋਂ ਬਾਅਦ ਵੀ ਉਹਦੀ ਸਹੀ ਢੰਗ ਨਾਲ ਮਾਰਕੀਟਿੰਗ ਨਾ ਹੋਣਾ, ਉਹ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ। ਤੁਸੀਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਸਮੱਸਿਆ ਆਈ ਹੈ। ਸਾਡੀ ਇੱਥੇ ਬੰਪਰ ਫਸਲ ਹੋਣ ਦੇ ਬਾਵਜੂਦ ਮੰਡੀਆਂ 'ਚ ਰੁਲਣਾ ਪਿਆ। ਉਹਦੇ ਜਿਹੜੇ ਕਾਰਨ ਸੀਗੇ ਬੜੇ ਸਪਸ਼ਟ ਨੇ, ਮੈਂ ਕੋਈ ਝਿਜਕ ਨਹੀਂ ਉਹਦੇ ਵਿੱਚ ਰੱਖਣੀ ਚਾਹੁੰਦਾ ਕਿ ਸਹੀ ਟਾਈਮ ਦੇ ਉੱਤੇ ਉਹਦੀ ਜਿਹੜੀ ਗੋਦਾਮ ਖਾਲੀ ਨਾ ਹੋਣੇ, ਸਹੀ ਟਾਈਮ ਦੇ ਉੱਤੇ ਜਿਹੜੀ ਕਿਸਾਨਾਂ ਨੂੰ ਗਾਈਡੈਂਸ ਨਾ ਦੇਣਾ। ਅੱਜ ਭਾਰਤ ਦੇ ਵਿੱਚ ਹਰ ਕੋਨੇ ਦੇ ਵਿੱਚ ਹਰ ਤਰ੍ਹਾਂ ਦੀ ਫਸਲ ਹੁੰਦੀ ਹੈ। ਅੱਜ ਨੈਸ਼ਨਲ ਲੈਵਲ ਤੇ ਸਾਨੂੰ ਕੋਈ ਪਾਲਿਸੀ ਬਣਾਉਣੀ ਪਊਗੀ ਕਿ ਜਿਹੜੇ ਕਿਸਾਨ ਕਿੱਥੇ ਕਿੰਨੀ ਫਸਲ ਪੈਦਾ ਕਰਨ। ਜੇ ਇਕੱਲੇ ਪੰਜਾਬ ਦੇ ਕਿਸਾਨ ਕਣਕ ਜਾਂ ਜੀਰੀ ਤੇ ਡਿਪੈਂਡੈਂਟ ਰਹਿਣਗੇ ਤਾਂ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਸਾਨੂੰ ਹੋਰ ਸੰਕਟ ਦਾ ਸਾਹਮਣਾ ਕਰਨਾ ਪਊਗਾ ਔਰ ਸਾਨੂੰ ਬਦਲਵੀਆਂ ਫਸਲਾਂ ਵੱਲ ਤੁਰਨਾ ਪਊਗਾ। ਔਰ ਕਿਸਾਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਕੋਸਾਮ ਵੱਲੋਂ ਜਾਂ ਪੂਰੇ ਭਾਰਤ ਦੇ ਮੰਡੀਕਰਨ ਸਿਸਟਮ ਵੱਲੋਂ ਤੁਹਾਡਾ ਹਰ ਤਰ੍ਹਾਂ ਸਵਾਗਤ ਹੈ, ਹਰ ਤਰ੍ਹਾਂ ਸਹਿਯੋਗ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਸਮੇਂ ਦੇ ਹਾਲਾਤਾਂ ਨੂੰ ਸਮਝ ਕੇ ਤੁਸੀਂ ਵੀ ਬਦਲਵੇਂ ਢੰਗਾਂ ਵੱਲ, ਬਦਲਵੀਆਂ ਫਸਲਾਂ ਵੱਲ ਆਪਣੇ ਆਪ ਨੂੰ ਤਬਦੀਲ ਕਰੋ, ਕਿਉਂਕਿ ਸੈਲਫ ਡਿਪੈਂਡੈਂਟ ਹੋਣ ਦੀ ਲੋੜ ਹੈ। ਅੱਜ ਜਦੋਂ ਅੱਜ ਹੁਣ ਮਟਰ ਦੀ ਫਸਲ ਆ ਰਹੀ ਹੈ, ਮਟਰ ਦੀ ਫਸਲ ਦੀ ਸਹੀ ਮਾਰਕੀਟਿੰਗ ਹੋਵੇ, ਜੇ ਸਾਡੇ ਕਿਸਾਨ ਪਹੁੰਚ ਕਰਨ, ਜਿੱਥੇ ਮਟਰ ਨਹੀਂ ਹੁੰਦਾ ਉੱਥੇ ਮੰਡੀ ਸਿਸਟਮ ਦੇ ਵਿੱਚ ਉਹਨਾਂ ਨੂੰ ਜਗ੍ਹਾ ਮਿਲ ਜੇ, ਉੱਥੇ ਹੈਲਪ ਮਿਲ ਜੇ, ਸਿਕਿਉਰਿਟੀ ਮਿਲ ਜੇ ਇਸ ਗੱਲ ਦੀ ਕਿ ਉਹਨਾਂ ਦਾ ਪੈਸਾ ਉੱਥੇ ਕੋਈ ਰੋਕ ਨਹੀਂ ਸਕੂਗਾ, ਤਾਂ ਆਪਣੇ ਆਪ ਮੰਡੀਕਰਨ ਹੋ ਸਕਦਾ। ਅਸੀਂ ਇਹੋ ਜਿਹਾ ਸਿਸਟਮ ਡਿਵੈਲਪ ਕਰਨਾ ਚਾਹੁੰਦੇ ਹਾਂ ਪੂਰੇ ਭਾਰਤ ਦੇ ਵਿੱਚ ਕਿ ਜਿਸ ਤਰ੍ਹਾਂ ਆਦਿੱਤਿਆ ਦੇਵੀ ਲਾਲ ਜੀ ਦੀ ਸੋਚ ਸੀ ਕਿ ਹਰ ਮੰਡੀ ਦੇ ਵਿੱਚ ਹਰ ਸਟੇਟ ਦੇ ਲੋਕਾਂ ਨੂੰ ਇੱਕ ਜਗ੍ਹਾ ਸਪੈਸੀਫਾਈ ਕੀਤੀ ਜਾਵੇ, ਉੱਥੇ ਆਪਣੀ ਫਸਲ ਰੱਖਣ ਤੇ ਉਹਦੀ ਵੇਚਣ ਤੋਂ ਬਾਅਦ ਉਹਦੀ ਪੇਮੈਂਟ ਦੀ ਜ਼ਿੰਮੇਵਾਰੀ ਉਸ ਸਟੇਟ ਦੇ ਮੰਡੀ ਬੋਰਡ ਦੀ ਹੋਵੇ, ਤਾਂ ਕਿ ਕਿਸਾਨ ਫਸਲ ਲੈ ਕੇ ਜਾਵੇ, ਕੋਈ ਆੜ੍ਹਤੀ ਉਹਦੇ ਪੈਸੇ ਦੱਬ ਨਾ ਸਕੇ। ਸੋ ਇਹ ਛੋਟੇ ਛੋਟੇ ਕੰਮ ਅਸੀਂ ਅਪਣਾ ਰਹੇ ਹਾਂ ਜਿਹਦੇ ਨਾਲ ਅਸੀਂ ਮੰਡੀ ਸਿਸਟਮ ਨੂੰ ਪੂਰੇ ਭਾਰਤ 'ਚ ਮਜ਼ਬੂਤ ਕਰਨਾ ਚਾਹੁੰਦੇ ਹਾਂ। ਪੰਜਾਬ ਦੇ ਵਿੱਚ ਪਿਛਲੇ ਡੇਢ ਸਾਲ 'ਚ ਜੋ ਕੁਛ ਮੈਂ ਕੀਤਾ ਤੁਹਾਨੂੰ ਦੱਸਣ ਦੀ ਲੋੜ ਨਹੀਂ ਆ। ਕਿਸਾਨ ਭਵਨ ਦੀ ਰੈਨੋਵੇਸ਼ਨ ਤੋਂ ਲੈ ਕੇ ਜਾਂ ਸਾਰੇ ਪੰਜਾਬ ਦੇ ਵਿੱਚ ਅਸੀਂ ਪਲਾਂਟੇਸ਼ਨ ਕਰਾਈ ਹੈ, ਤਕਰੀਬਨ ਸਵਾ ਲੱਖ ਦੇ ਕਰੀਬ ਅਸੀਂ ਬੂਟੇ ਮੰਡੀਆਂ 'ਚ ਲਵਾ ਚੁੱਕੇ ਹਾਂ, ਦਰਖਤ ਲਵਾ ਚੁੱਕੇ ਹਾਂ ਔਰ ਮੰਡੀਆਂ ਨੂੰ ਸੋਲਰ ਸਿਸਟਮ ਲਗਾ ਰਹੇ ਹਾਂ ਸਾਰੇ ਮੰਡੀਆਂ ਦੇ ਵਿੱਚ। ਔਰ ਮੰਡੀਆਂ 'ਚ ਆਫ ਸੀਜ਼ਨ 'ਚ ਅਸੀਂ ਸ਼ੈੱਡਾਂ ਨੂੰ ਬੱਚਿਆਂ ਦੇ ਗਰਾਊਂਡ ਵਾਸਤੇ ਪ੍ਰੋਵਾਈਡ ਕਰਾਇਆ। ਜਾ ਕੇ ਤੁਸੀਂ ਦੇਖੋ, ਮਲੋਟ 'ਚ ਗਰਾਊਂਡ ਚੱਲ ਰਿਹਾ ਸਾਡਾ ਬਾਸਕਟਬਾਲ ਦਾ, ਸੁਲਤਾਨਪੁਰ ਲੋਧੀ ਚੱਲ ਰਿਹਾ ਬਾਸਕਟਬਾਲ ਦਾ, ਔਰ ਇਸੇ ਤਰ੍ਹਾਂ ਸ੍ਰੀ ਮੁਕਤਸਰ ਸਾਹਿਬ ਟੈਨਿਸ ਦਾ ਚੱਲ ਰਿਹਾ ਹੈ, ਰਾਮਪੁਰੇ ਫੂਲ ਸਾਡਾ ਸਕੇਟਿੰਗ ਦਾ ਚੱਲ ਰਿਹਾ ਹੈ। ਵੱਖ-ਵੱਖ ਜਗ੍ਹਾ ਤੇ ਸਾਡੇ ਬੱਚੇ ਖੇਡ ਰਹੇ ਨੇ ਫ੍ਰੀ ਆਫ ਕਾਸਟ। ਔਰ ਫਿਰ ਅਸੀਂ ਇਹੀ ਸਾਡੇ ਸ਼ੈੱਡਾਂ ਨੂੰ ਸਮਾਜਿਕ ਫੰਕਸ਼ਨਾਂ ਵਾਸਤੇ ਪ੍ਰੋਵਾਈਡ ਕਰਾਇਆ ਪੰਜਾਬ ਦੇ ਵਿੱਚ, ਤਾਂ ਕਿ ਗਰੀਬ ਆਦਮੀ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਸ਼ੈੱਡ ਕਿਰਾਏ ਤੇ ਲੈ ਕੇ ਕੋਈ ਵਿਆਹ ਸ਼ਾਦੀ ਕਰਨਾ ਮੰਡੀਆਂ 'ਚ ਕਰ ਸਕੇ, ਕਿਉਂਕਿ ਮੈਰਿਜ ਪੈਲਸ ਤਿੰਨ ਚਾਰ ਲੱਖ ਤੋਂ ਘੱਟ ਕਿਤੇ ਨਹੀਂ ਮਿਲਦਾ। ਔਰ ਇਸ ਤੋਂ ਇਲਾਵਾ ਸਾਡੀ ਜਿਹੜੀ ਇਨਕਮ ਵਧਾਉਣ ਦੇ ਸਾਧਨ ਨੇ, ਅਸੀਂ ਜਿਹੜੀ ਸਾਡੇ ਮੰਡੀ ਭਵਨ ਦੇ ਨਾਲ ਪੈਂਹਠ ਸੈਕਟਰ 'ਚ ਮਾਰਕੀਟ ਮੰਡੀ ਸੀ, ਉਹਨੂੰ ਅਸੀਂ ਚਾਲੂ ਕਰ ਰਹੇ ਹਾਂ। ਕਾਫੀ ਸਾਰੀਆਂ ਮੰਡੀਆਂ, ਮਹਿਮਦਪੁਰ ਅਸੀਂ ਨਵੀਂ ਸਬਜ਼ੀ ਮੰਡੀ ਬਣਾ ਰਹੇ ਹਾਂ ਔਰ ਨਵੇਂ ਸ਼ੈੱਡ ਬਣਾ ਰਹੇ ਹਾਂ। ਹਰ ਜਗ੍ਹਾ ਤੇ ਅਸੀਂ ਮੰਡੀ ਸਿਸਟਮ ਨੂੰ ਡਿਵੈਲਪ ਕਰ ਰਹੇ ਹਾਂ। ਔਰ ਉਸ ਤੋਂ ਵੀ ਵੱਧ ਅਸੀਂ ਸੈਮੀਨਾਰ ਕਰਾ ਕੇ, ਜਿਸ ਤਰ੍ਹਾਂ ਪਿਛਲੇ ਸਮੇਂ 'ਚ ਇਸੇ ਜਗ੍ਹਾ ਤੇ ਆਪਾਂ ਸੈਮੀਨਾਰ ਕਰਾਇਆ ਸੀ ਕਿ ਫਰੂਟ ਐਂਡ ਵੈਜੀਟੇਬਲ ਮੰਡੀਆਂ ਦੀ ਅਪਗ੍ਰੇਡੇਸ਼ਨ ਕਿਵੇਂ ਹੋਵੇ, ਉਹਨਾਂ ਦੀ ਸਫਾਈ ਕਿਵੇਂ ਰੱਖੀ ਜਾਵੇ। ਉਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਲੰਧਰ 'ਚ ਪੱਚੀ ਸਾਲ ਤੋਂ ਇੱਕ ਡੰਪ ਕੂੜੇ ਦਾ ਪਿਆ ਸੀਗਾ ਮੰਡੀ ਦੇ ਵਿੱਚ ਹੀ, ਜਿਹੜੀ ਵੱਡੀ ਮੰਡੀ ਹੈ, ਉਹਨੂੰ ਅਸੀਂ ਚਾਲੂ ਕਰਕੇ, ਸਫਾਈ ਕਰਕੇ, ਸੈਗਰੀਗੇਟ ਕਰਕੇ, ਉਹਦਾ ਤਕਰੀਬਨ ਉਹ ਡੰਪ ਚਾਰ ਪੰਜ ਏਕੜ 'ਚ ਇਕੱਠਾ ਹੋ ਗਿਆ ਸੀ ਤੇ ਅਸੀਂ ਉਹਨੂੰ ਸਫਾਈ ਕਰਕੇ ਤਕਰੀਬਨ ਅੱਧ ਤੋਂ ਵੱਧ ਉਹਦੀ ਸਫਾਈ ਹੋ ਚੁੱਕੀ ਹੈ। ਸੈਗਰੀਗੇਟ ਕਰਕੇ ਜਿਹੜਾ ਉਹਦਾ ਪੋਲੀਥੀਨ ਵਗੈਰਾ ਉਹਨੂੰ ਅੱਡ ਅਸੀਂ ਵੇਚ ਰਹੇ ਹਾਂ ਤੇ ਜਿਹੜਾ ਖਾਦ ਨਿਕਲਿਆ ਉਹਨੂੰ ਅੱਡ ਅਸੀਂ ਵੇਚ ਰਹੇ ਹਾਂ। ਦੋ ਪਰਪਸ ਹੋ ਰਹੇ ਨੇ, ਇੱਕ ਤਾਂ ਉਹਦੇ ਨਾਲ ਸਾਨੂੰ ਇਨਕਮ ਵੀ ਵਧ ਰਹੀ ਹੈ, ਦੂਜਾ ਮੰਡੀ ਦੀ ਸਫਾਈ ਵੀ ਹੋ ਰਹੀ ਹੈ। ਇਹੀ ਪ੍ਰੋਜੈਕਟ ਅਸੀਂ ਫਗਵਾੜੇ ਵੀ ਲਾਇਆ। ਅਸੀਂ ਚਾਹੁੰਦੇ ਹਾਂ ਕਿ ਪੂਰੇ ਪੰਜਾਬ ਦੇ ਜਿਹੜੀਆਂ ਸਬਜ਼ੀ ਤੇ ਫਰੂਟ ਦੀਆਂ ਮੰਡੀਆਂ ਨੇ, ਉਹਨਾਂ ਨੂੰ ਇੰਨਾ ਸਾਫ਼ ਸੁਥਰਾ ਬਣਾਈਏ, ਇੰਨਾ ਵਧੀਆ ਬਣਾਈਏ ਤਾਂ ਕਿ ਸਾਡੇ ਲੋਕ ਉੱਥੇ ਜਾ ਕੇ ਮਹਿਸੂਸ ਕਰਨ ਕਿ ਅਸੀਂ ਪੂਰਾ ਹਾਈਜੈਨਿਕ ਫੂਡ ਖਰੀਦ ਰਹੇ ਹਾਂ। ਇਸੇ ਤਰ੍ਹਾਂ ਬਾਕੀ ਮੰਡੀਆਂ ਜਿਹੜੀਆਂ ਹੈਗੀਆਂ ਅਨਾਜ ਮੰਡੀਆਂ ਨੇ, ਉਹਨਾਂ 'ਚ ਵੀ ਅਸੀਂ ਚਾਰ ਦੀਵਾਰੀ ਕਰਕੇ ਸਹੀ ਢੰਗ ਨਾਲ।